ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿੱਦੜਾਂ ਤੋਂ ਸ਼ੇਰ ਸੀ ਬਣਾਇਆ ਗੁਰੂ ਨੇ, ਗਿੱਦੜਾਂ ਤੋਂ ਸ਼ੇਰ ਸੀ ਬਣਾਇਆ ਗੁਰੂ ਨੇ। ਲੱਖਾਂ ਨਾਲ ਇੱਕ ਸੀ ਲੜਾਇਆ ਗੁਰੂ ਨੇ, ਲੱਖਾਂ ਨਾਲ ਇੱਕ ਸੀ ਲੜਾਇਆ ਗੁਰੂ ਨੇ। ਗਿੱਦੜਾਂ ਤੋਂ ਸ਼ੇਰ ਸੀ ਬਣਾਇਆ ਗੁਰੂ ਨੇ, ਗਿੱਦੜਾਂ ਤੋਂ ਸ਼ੇਰ ਸੀ ਬਣਾਇਆ ਗੁਰੂ ਨੇ। ਸੁਣ ਕੇ ਆਵਾਜ਼ ਜੋ ਡਰ ਲੁਕ ਜਾਂਦੀਆਂ ਸੀ, ਸੁਣ ਕੇ ਆਵਾਜ਼ ਜੋ ਡਰ ਲੁਕ ਜਾਂਦੀਆਂ ਸੀ, ਉਹਨਾਂ ਚਿੜੀਆਂ ਤੋਂ ਬਾਜ ਤੁੜਾਇਆ ਗੁਰੂ ਨੇ। ਗਿੱਦੜਾਂ ਤੋਂ ਸ਼ੇਰ ਸੀ ਬਣਾਇਆ ਗੁਰੂ ਨੇ, ਗਿੱਦੜਾਂ ਤੋਂ ਸ਼ੇਰ ਸੀ ਬਣਾਇਆ ਗੁਰੂ ਨੇ। ਉੱਚੇ ਅਤੇ ਨੀਵੇਂ ਦੇ ਭੇਦ ਨੂੰ ਮਿਟਾਇਆ ਸੀ, ਉੱਚੇ ਅਤੇ ਨੀਵੇਂ ਦੇ ਭੇਦ ਨੂੰ ਮਿਟਾਇਆ ਸੀ। ਪੰਥ ਖਾਲਸਾ ਨਵਾਂ ਹੀ ਸਜਾਇਆ ਗੁਰੂ ਨੇ, ਪੰਥ ਖਾਲਸਾ ਨਵਾਂ ਹੀ ਸਜਾਇਆ ਗੁਰੂ ਨੇ। ਗਿੱਦੜਾਂ ਤੋਂ ਸ਼ੇਰ ਸੀ ਬਣਾਇਆ ਗੁਰੂ ਨੇ, ਗਿੱਦੜਾਂ ਤੋਂ ਸ਼ੇਰ ਸੀ ਬਣਾਇਆ ਗੁਰੂ ਨੇ। ਦੱਬੇ ਮਜ਼ਲੂਮਾਂ ਨੂੰ ਗਲ ਨਾਲ ਲਾਇਆ ਸੀ, ਦੱਬੇ ਮਜ਼ਲੂਮਾਂ ਨੂੰ ਗਲ ਨਾਲ ਲਾਇਆ ਸੀ। ਸਿਰ ਚੁੱਕ ਜੀਣਾ ਸੀ ਸਿਖਾਇਆ ਗੁਰੂ ਨੇ, ਸਿਰ ਚੁੱਕ ਜੀਣਾ ਸੀ ਸਿਖਾਇਆ ਗੁਰੂ ਨੇ। ਗਿੱਦੜਾਂ ਤੋਂ ਸ਼ੇਰ ਸੀ ਬਣਾਇਆ ਗੁਰੂ ਨੇ, ਗਿੱਦੜਾਂ ਤੋਂ ਸ਼ੇਰ ਸੀ ਬਣਾਇਆ ਗੁਰੂ ਨੇ। ਥਾਪੜੇ ਦੇ ਨਾਲ ਕਿੰਨਾ ਹੌਸਲਾ ਸੀ ਦਿੱਤਾ, ਥਾਪੜੇ ਦੇ ਨਾਲ ਕਿੰਨਾ ਹੌਸਲਾ ਸੀ ਦਿੱਤਾ। ਹਾਥੀ ਦਾ ਮੁਕਾਬਲਾ ਕਰਾਇਆ ਗੁਰੂ ਨੇ, ਹਾਥੀ ਦਾ ਮੁਕਾਬਲਾ ਕਰਾਇਆ ਗੁਰੂ ਨੇ। ਗਿੱਦੜਾਂ ਤੋਂ ਸ਼ੇਰ ਸੀ ਬਣਾਇਆ ਗੁਰੂ ਨੇ, ਗਿੱਦੜਾਂ ਤੋਂ ਸ਼ੇਰ ਸੀ ਬਣਾਇਆ ਗੁਰੂ ਨੇ। ਕਰਦੇ ਨਾ ਵਾਰ ਕਦੇ ਪਿੱਠ ਉੱਤੇ ਵੈਰੀ ਦੀ, ਕਰਦੇ ਨਾ ਵਾਰ ਕਦੇ ਪਿੱਠ ਉੱਤੇ ਵੈਰੀ ਦੀ। ਸੀਨੇ ਉੱਤੇ ਬਰਛਾ ਚਲਾਇਆ ਗੁਰੂ ਨੇ, ਸੀਨੇ ਉੱਤੇ ਬਰਛਾ ਚਲਾਇਆ ਗੁਰੂ ਨੇ। ਗਿੱਦੜਾਂ ਤੋਂ ਸ਼ੇਰ ਸੀ ਬਣਾਇਆ ਗੁਰੂ ਨੇ, ਗਿੱਦੜਾਂ ਤੋਂ ਸ਼ੇਰ ਸੀ ਬਣਾਇਆ ਗੁਰੂ ਨੇ। ਵੈਰ ਨਾ ਕਿਸੇ ਦੇ ਨਾਲ ਦਿਲ ਵਿੱਚ ਰੱਖਿਆ, ਵੈਰ ਨਾ ਕਿਸੇ ਦੇ ਨਾਲ ਦਿਲ ਵਿੱਚ ਰੱਖਿਆ। ਦਰ ਆਇਆ ਜੋ ਵੀ ਸੀਨੇ ਨਾਲ ਲਾਇਆ ਗੁਰੂ ਨੇ, ਦਰ ਆਇਆ ਜੋ ਵੀ ਸੀਨੇ ਨਾਲ ਲਾਇਆ ਗੁਰੂ ਨੇ। ਗਿੱਦੜਾਂ ਤੋਂ ਸ਼ੇਰ ਸੀ ਬਣਾਇਆ ਗੁਰੂ ਨੇ, ਗਿੱਦੜਾਂ ਤੋਂ ਸ਼ੇਰ ਸੀ ਬਣਾਇਆ ਗੁਰੂ ਨੇ। ਹੱਸ ਹੱਸ ਪੁੱਤ ਵਾਰੇ ਸੀ ਨਾ ਉਚਾਰੀ ਮੁਖੋਂ, ਹੱਸ ਹੱਸ ਪੁੱਤ ਵਾਰੇ ਸੀ ਨਾ ਉਚਾਰੀ ਮੁਖੋਂ। ਕਿੰਨਾ ਵੱਡਾ ਜੇਰਾ ਦਿਖਲਾਇਆ ਗੁਰੂ ਨੇ, ਕਿੰਨਾ ਵੱਡਾ ਜੇਰਾ ਦਿਖਲਾਇਆ ਗੁਰੂ ਨੇ। ਗਿੱਦੜਾਂ ਤੋਂ ਸ਼ੇਰ ਸੀ ਬਣਾਇਆ ਗੁਰੂ ਨੇ, ਗਿੱਦੜਾਂ ਤੋਂ ਸ਼ੇਰ ਸੀ ਬਣਾਇਆ ਗੁਰੂ ਨੇ। ਮਾਤਾ ਪਿਤਾ ਵਾਰੇ ਸਿੱਖ ਤੇ ਪਿਆਰੇ ਵਾਰੇ, ਮਾਤਾ ਪਿਤਾ ਵਾਰੇ ਸਿੱਖ ਤੇ ਪਿਆਰੇ ਵਾਰੇ। ਬੰਸ ਦਾ ਸੀ ਦਾਨੀ ਅਖਵਾਇਆ ਗੁਰੂ ਨੇ, ਬੰਸ ਦਾ ਸੀ ਦਾਨੀ ਅਖਵਾਇਆ ਗੁਰੂ ਨੇ।
ਗਿੱਦੜਾਂ ਤੋਂ ਸ਼ੇਰ ਸੀ ਬਣਾਇਆ ਗੁਰੂ ਨੇ, ਗਿੱਦੜਾਂ ਤੋਂ ਸ਼ੇਰ ਸੀ ਬਣਾਇਆ ਗੁਰੂ ਨੇ। ਹੋਇਆ ਨਾ ਕੋਈ ਹੋਣਾ ਦੁਨੀਆਂ ਦੇ ਵਿੱਚ ਸਾਨੀ, ਹੋਇਆ ਨਾ ਕੋਈ ਹੋਣਾ ਦੁਨੀਆਂ ਦੇ ਵਿੱਚ ਸਾਨੀ। ਐਸਾ ਪਰਚਮ ਜੱਗ ਤੇ ਲਹਿਰਾਇਆ ਗੁਰੂ ਨੇ, ਐਸਾ ਪਰਚਮ ਜੱਗ ਤੇ ਲਹਿਰਾਇਆ ਗੁਰੂ ਨੇ। ਗਿੱਦੜਾਂ ਤੋਂ ਸ਼ੇਰ ਸੀ ਬਣਾਇਆ ਗੁਰੂ ਨੇ, ਗਿੱਦੜਾਂ ਤੋਂ ਸ਼ੇਰ ਸੀ ਬਣਾਇਆ ਗੁਰੂ ਨੇ। ਲੱਖਾਂ ਨਾਲ ਇੱਕ ਸੀ ਲੜਾਇਆ ਗੁਰੂ ਨੇ, ਲੱਖਾਂ ਨਾਲ ਇੱਕ ਸੀ ਲੜਾਇਆ ਗੁਰੂ ਨੇ। ਗਿੱਦੜਾਂ ਤੋਂ ਸ਼ੇਰ ਸੀ ਲ ਬਣਾਇਆ ਗੁਰੂ ਨੇ, ਗਿੱਦੜਾਂ ਤੋਂ ਸ਼ੇਰ ਸੀ ਬਣਾਇਆ ਗੁਰੂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।